ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਜੀਤ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਡੇ ਲਈ ਆਲੂ ਮੂੰਗਰਿਆਂ ਦੀ ਬਹੁਤ ਹੀ ਟੇਸਟੀ ਰੈਸਪੀ ਹੈ ਜਿਹੜੀ ਉਹ ਲੈ ਕੇ ਆਏ ਹਾਂ। ਇਹ ਆਲੂ ਮੂੰਗਰਿਆਂ ਦੀ ਰੈਸਪੀ ਬਣਾਉਣ ਦੇ ਲਈ ਮੇਰੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੋਈ ਵੀ ਪਾਰਟ ਇਹਦਾ ਸਕਿੱਪ ਨਾ ਕਰਿਓ। ਜੇਕਰ ਤੁਸੀਂ ਕੋਈ ਵੀ ਪਾਰਟ ਇਹਦਾ ਸਕਿੱਪ ਕਰ ਦਿੱਤਾ ਤਾਂ ਤੁਹਾਨੂੰ ਜਿਹੜੀ ਇਹ ਰੈਸਪੀ ਆ ਉਹਦਾ ਚੰਗੀ ਤਰ੍ਹਾਂ ਪਤਾ ਹੈ ਜਿਹੜਾ ਨਹੀਂ ਲੱਗੂਗਾ। ਰੈਸਪੀ ਬਣਾਉਣ ਦੇ ਲਈ ਆਪਾਂ ਨੇ ਮੂੰਗਰੇ ਨੇ ਜਿਹੜੇ ਉਹ ਤੋੜ ਲਏ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਸਰਦੀਆਂ ਨੇ ਜਿਹੜੀਆਂ ਖਤਮ ਹੋ ਚੁੱਕੀਆਂ ਨੇ ਅਤੇ ਸਾਰੇ ਸਾਲ ਦੇ ਵਿੱਚ ਆਪਾਂ ਨੂੰ 1 ਤੋਂ 1.5 ਕੁ ਮਹੀਨਾ ਇਹ ਜਿਹੜੇ ਮੂੰਗਰੇ ਖਾਣ ਲਈ ਮਿਲਦੇ ਹਨ। ਅਤੇ ਹੁਣ ਆਪਾਂ ਨੇ ਮੂੰਗਰਿਆਂ ਨੂੰ ਆ ਜਿਹੜਾ ਤੋੜ ਲਿਆ ਏ। ਮੂੰਗਰਿਆਂ ਦਾ ਹੁਣ ਜਿਵੇਂ ਕਿ ਸੀਜ਼ਨ ਜਾ ਰਿਹਾ ਏ, ਇਹਨਾਂ ਨੂੰ ਥੋੜ੍ਹਾ ਜਿਹਾ ਸੁਰਾ ਵੀ ਲੱਗਣਾ ਸ਼ੁਰੂ ਹੋ ਗਿਆ ਏ। ਅਤੇ ਆਪਾਂ ਇੱਧਰ ਆਪਣੇ ਇਲਾਕੇ 'ਚ ਇਹਨਾਂ ਨੂੰ ਸੁਰਾ ਕਿਹਾ ਜਾਂਦਾ, ਜਿਹੜੇ ਛੋਟੇ ਛੋਟੇ ਇਹਨੂੰ ਜੀ ਲੱਗ ਜਾਂਦਾ, ਭੱਬੂ ਕੁੱਤਾ ਵੀ ਅੱਜ ਕੱਲ੍ਹ ਹੈ ਜਿਹੜਾ ਲੱਗਣ ਲੱਗ ਜਾਂਦਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਧੋ ਲੈਣਾ। ਆਪਾਂ ਔਲੂ ਦੇ ਵਿੱਚ ਇਹਨਾਂ ਨੂੰ ਸਾਰਿਆਂ ਟਾਹਣੀਆਂ ਨੂੰ ਧੋ ਲਾਂਗੇ, ਚੰਗੀ ਤਰ੍ਹਾਂ ਸਾਫ਼ ਕਰਾਂਗੇ ਅਤੇ ਬਾਅਦ ਵਿੱਚ ਆਪਾਂ ਟਾਹਣੀਆਂ ਤੋਂ ਮੂੰਗਰਿਆਂ ਨੂੰ ਅਲੱਗ ਕਰ ਲੈਣਾ। ਅਤੇ ਇਹਨਾਂ ਨੂੰ ਆਪਾਂ ਨੇ ਔਲੂ 'ਚ ਧੋਣ ਤੋਂ ਬਾਅਦ ਵੀ ਇੱਕ ਵਾਰ ਪੰਪ ਥੱਲੇ ਜ਼ਰੂਰ ਧੋਵਾਂਗੇ। ਖੁੱਲ੍ਹੇ ਪਾਣੀ ਦੇ ਵਿੱਚ ਆਪਾਂ ਨੇ ਘੱਟ ਤੋਂ ਘੱਟ ਇਹਨਾਂ ਨੂੰ 6-7 ਵਾਰ ਆ ਜਿਹੜਾ ਮੂੰਗਰਿਆਂ ਨੂੰ ਧੋ ਲਿੱਤਾ ਏ, ਤਾਂ ਕਿ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਵੀ ਜੀ ਲੱਗੇ ਹੋਏ ਨੇ ਉਹ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਅਤੇ ਮੂੰਗਰੇ ਆਪਾਂ ਚੰਗੀ ਤਰ੍ਹਾਂ ਧੋ ਕੇ ਇੱਦਾਂ ਬਰੀਕ ਬਰੀਕ ਤੋੜ ਲਏ ਸੀਗੇ। ਅਤੇ ਅੱਜ ਮੇਰੀ ਤਬੀਅਤ ਆ ਜਿਹੜੀ ਕੁਛ ਠੀਕ ਨਹੀਂ ਸੀ, ਮੇਰੀ ਬੈਕ ਪੇਨ ਬਹੁਤ ਹੋ ਰਿਹਾ ਸੀ। ਸੋ ਇਸ ਕਰਕੇ ਜਿਹੜੀ ਰੈਸਪੀ ਆ ਇਹ ਮੇਰੀ ਬੇਟੀ ਨੇ ਸ਼ੂਟ ਕੀਤੀ ਆ, ਸਾਰੀ ਤਿਆਰੀ ਸੀਗੀ ਰੈਸਪੀ ਦੀ ਬੇਟੀ ਨੇ ਕੀਤੀ ਆ। ਅਤੇ ਹੁਣ ਆਪਾਂ ਨੇ ਮੂੰਗਰੇ ਨੇ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਏ ਸੀ। ਅਤੇ ਤੜਕੇ ਦੇ ਲਈ ਆਪਾਂ ਨੇ 2 ਵੱਡੇ ਸਾਈਜ਼ ਦੇ ਪਿਆਜ਼ ਕੱਟ ਲਏ ਨੇ, ਲਸਣ, ਅਦਰਕ ਅਤੇ ਆਪਾਂ ਨੇ ਇਹਦੇ ਵਿੱਚ ਟਮਾਟਰ ਆ ਜਿਹੜਾ ਉਹ ਵੀ ਕੱਟ ਕੇ ਰੱਖ ਲਿਆ ਏ। ਅਤੇ ਹੁਣ ਆਪਾਂ ਤੜਕਾ ਲਾਉਣ ਦੀ ਤਿਆਰੀ ਸ਼ੁਰੂ ਕਰਾਂਗੇ। ਅਤੇ ਨਾਲ ਹੀ ਆਪਾਂ ਨੇ ਇਹ 1.5 ਕੁ ਆ ਜਿਹੜਾ ਵੱਡੇ ਸਾਈਜ਼ ਦਾ ਆਲੂ ਉਹ ਵੀ ਬਰੀਕ ਕੱਟ ਕੇ ਰੱਖ ਲਿਆ ਸੀਗਾ। ਅਤੇ ਹੁਣ ਆਪਾਂ ਫਰਾਈ ਪੈਨ ਦੇ ਵਿੱਚ 1.5 ਕੁ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਲਵਾਂਗੇ। ਇਹ ਸਰ੍ਹੋਂ ਦਾ ਤੇਲ ਸੀਗਾ ਜਿਹੜਾ ਮੇਰਾ ਪਹਿਲਾਂ ਹੀ ਕਾੜ ਕੇ ਰੱਖਿਆ ਹੋਇਆ ਸੀ, ਸੋ ਇਸ ਕਰਕੇ ਇਸ ਨੂੰ ਆਪਾਂ ਜ਼ਿਆਦਾ ਨਹੀਂ ਕਾੜਾਂਗੇ ਅਤੇ ਹਲਕਾ ਜਿਹਾ ਆਪਾਂ ਗਰਮ ਹੋਣ 'ਤੇ ਤੱਕ ਇਹਨੂੰ ਪਕਾ ਲਾਂਗੇ। ਅਤੇ ਹੁਣ ਇਹਦੇ ਵਿੱਚ 0.75 ਚਮਚ ਆ ਜਿਹੜਾ ਆਪਾਂ ਨੇ ਜੀਰੇ ਦਾ ਪਾ ਲਿਆ ਏ। ਅਤੇ ਨਾਲ ਹੀ ਆਪਾਂ ਚਮਚੇ ਦਾ ਚੌਥਾ ਹਿੱਸਾ ਜਿਹੜਾ ਜਮੈਣ ਲਈ ਆ। ਜਮੈਣ ਆ ਜਿਹੜੀ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਆ ਅਤੇ ਪੇਟ ਆ ਜਿਹੜਾ ਇਹਦੇ ਨਾਲ ਉਹ ਵੀ ਤੰਦਰੁਸਤ ਰਹਿੰਦਾ। ਅਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ 1 ਇੰਚ ਆ ਜਿਹੜਾ ਦਾਲਚੀਨੀ ਦਾ ਟੁਕੜਾ ਲਿੱਤਾ ਏ। ਅਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਨੇ ਜਿਹੜੇ ਉਹ ਪਾ ਦੇਣੇ ਨੇ। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਹੀ ਭੁੰਨਾਂਗੇ, ਜ਼ਿਆਦਾ ਆਪਾਂ ਨੇ ਡਾਰਕ ਬਰਾਊਨ ਨਹੀਂ ਕਰਨੇ ਹੈਗੇ। ਅਤੇ ਹੁਣ ਆਪਾਂ ਪਿਆਜ਼ ਨੇ ਜਿਹੜੇ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਤਾਂ ਕਿ ਜਿਹੜਾ ਪਿਆਜ਼ ਆਪਣਾ ਚੰਗੀ ਤਰ੍ਹਾਂ ਭੁੱਜ ਜਾਵੇ। ਅਤੇ ਆਪਾਂ ਨੇ ਜਿਹੜੀ ਗੈਸ ਦੀ ਫਲੇਮ ਆ ਉਹ ਮੀਡੀਅਮ ਹੀ ਰੱਖੀ ਹੋਈ ਆ। ਅਤੇ ਹੁਣ ਆਪਾਂ ਇਹਦੇ ਵਿੱਚ ਤੇਜ਼ ਪੱਤਾ ਹੈ ਜਿਹੜਾ ਇੱਕ ਉਹ ਲਵਾਂਗੇ। ਇਹਦਾ ਆਪਾਂ ਨੇ ਪਹਿਲਾਂ ਇਸ ਕਰਕੇ ਨਹੀਂ ਪਾਇਆ, ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਜਿਹੜਾ ਫਲੇਵਰ ਆ ਉਹ ਰੈਸਪੀ ਦੇ ਵਿੱਚ ਆ ਸਕੇ, ਇਸ ਕਰਕੇ ਆਪਾਂ ਨੇ ਤੇਜ਼ ਪੱਤਾ ਜਿਹੜਾ ਬਾਅਦ ਵਿੱਚ ਐਡ ਕੀਤਾ। ਇਹ ਆਪਸ਼ਨਲ ਆ, ਤੁਸੀਂ ਪਹਿਲਾਂ ਵੀ ਪਾ ਸਕਦੇ ਹੋ। ਅਤੇ ਪਿਆਜ਼ ਨੇ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਗਏ ਨੇ ਅਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਐਡ ਕਰਾਂਗੇ। ਅਦਰਕ ਵੀ ਆਪਾਂ 1 ਇੰਚ ਲਿੱਤਾ ਸੀ ਅਤੇ 6-7 ਕਲੀਆਂ ਆਪਾਂ ਨੇ ਲਸਣ ਦੀਆਂ ਨੇ ਉਹ ਬਰੀਕ ਬਰੀਕ ਕੱਟ ਲਈਆਂ ਸੀਗੀਆਂ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਤੜਕੇ ਨੂੰ ਆ ਜਿਹੜਾ ਭੁੰਨ ਲੈਣਾ, ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਅਤੇ ਦੇਖੋ ਤੜਕਾ ਜਿਹੜਾ ਆਪਣਾ ਹਲਕੀ ਹਲਕੀ ਫਲੇਮ ਦੇ ਉੱਪਰ ਭੁੰਨ ਹੋ ਰਿਹਾ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਲਾਲ ਟਮਾਟਰ ਨੇ ਉਹ ਐਡ ਕਰ ਦੇਣੇ ਨੇ, ਤਾਂ ਕਿ ਲਾਲ ਟਮਾਟਰ ਆਪਣੇ ਚੰਗੀ ਤਰ੍ਹਾਂ ਸੋਫਟ ਹੋ ਜਾਣ। ਅਤੇ ਪਹਿਲਾਂ ਇਹਦੇ ਵਿੱਚ ਆਪਾਂ ਹਰੀ ਮਿਰਚ ਪਾ ਦੇਵਾਂਗੇ। ਹਰੀ ਮਿਰਚ ਨੂੰ ਵੀ ਆਪਾਂ 3 ਤੋਂ 4 ਸਕਿੰਟ ਆ ਜਿਹੜਾ ਉਹ ਹਿਲਾ ਕੇ ਪਕਾ ਲਵਾਂਗੇ। ਹਰੀ ਮਿਰਚ ਆ ਜਿਹੜੀ ਉਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਅਤੇ ਹੁਣ ਆਪਾਂ ਨੇ ਲਾਲ ਟਮਾਟਰ ਆ ਉਹ ਵਿੱਚ ਪਾ ਤਾ ਏ। ਅਤੇ ਹੁਣ ਆਪਾਂ ਤੜਕੇ ਨੂੰ ਇੱਕ ਵਾਰ ਫੇਰ ਚੰਗੀ ਤਰ੍ਹਾਂ ਭੁੰਨਾਂਗੇ। 1 ਤੋਂ 2 ਮਿੰਟ ਤੱਕ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਸੇਕ ਲਵਾ ਲੈਣਾ, ਤਾਂ ਕਿ ਜਿਹੜੇ ਟਮਾਟਰ ਨੇ ਆਪਣੇ ਉਹ ਸੋਫਟ ਹੋ ਜਾਣ। ਅਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਜਿਹੜਾ ਉਹ ਲੂਣ ਦਾ ਪਾਵਾਂਗੇ। ਲੂਣ ਆ ਇਹ ਵੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਨੇ ਇਹਦੇ ਵਿੱਚ ਸੇਂਧਾ ਨਮਕ ਇਸਤੇਮਾਲ ਕੀਤਾ ਹੈ, ਇਹ ਜ਼ਿਆਦਾ ਤੇਜ਼ ਨਹੀਂ ਹੁੰਦਾ ਹੈਗਾ। ਅਤੇ ਬਾਕੀ ਆਪਾਂ ਜੇਕਰ ਸਾਨੂੰ ਕੋਈ ਮੈਂਬਰਸ ਆਪਣੇ ਘਰ ਦੇ ਨੇ, ਕਈ ਜਣੇ ਲੂਣ ਤੇਜ਼ ਪਸੰਦ ਕਰਦੇ ਨੇ, ਤਾਂ ਉਹ ਸਬਜ਼ੀ ਦੇ ਵਿੱਚ ਬਾਅਦ ਵਿੱਚ ਵੀ ਐਡ ਕਰ ਸਕਦੇ ਨੇ। ਅਦਰਵਾਈਜ਼ ਆਪਾਂ ਦਹੀਂ ਦੇ ਵਿੱਚ ਵੀ ਲੂਣ ਆ ਜਿਹੜਾ ਉਹ ਪਾ ਕੇ ਖਾ ਸਕਦੇ ਹਾਂ, ਤਾਂ ਕਿ ਜਿਹੜਾ ਆਪਣਾ ਟੇਸਟ ਆ ਉਹ ਬੈਲੈਂਸ ਹੋ ਜਾਵੇ। ਅਤੇ ਨਾਲ ਹੀ ਆਪਾਂ ਨੇ ਅੱਧਾ ਚਮਚਾ ਜਿਹੜਾ ਹਲਦੀ ਦਾ ਲਿਆ ਸੀ ਅਤੇ ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਨੇ ਕਸ਼ਮੀਰੀ ਮਿਰਚ ਲਈ ਆ, ਤਾਂ ਕਿ ਜਿਹੜਾ ਰੰਗ ਆ ਆਪਣਾ ਉਹ ਇੱਕਦਮ ਖਿੜ ਕੇ ਆ ਜਾਵੇ। ਕਸ਼ਮੀਰੀ ਮਿਰਚ ਜਦੋਂ ਆਪਾਂ ਪਾਉਂਦੇ ਹਾਂ ਅਤੇ ਹਲਦੀ ਨਾਲ ਇਹਦਾ ਜਿਹੜਾ ਕੰਬੀਨੇਸ਼ਨ ਆ, ਕਲਰ ਆ ਜਿਹੜਾ ਸਬਜ਼ੀ ਦਾ ਬਹੁਤ ਹੀ ਖਿੜ ਕੇ ਆਉਂਦਾ ਏ। ਕਈ ਵਾਰ ਇਹ ਹੁੰਦਾ ਕਿ ਮੂੰਗਰਿਆਂ ਦੀ ਸਬਜ਼ੀ ਆ ਜਿਹੜੀ ਇਹ ਕਾਲੀ ਕਾਲੀ ਬਣ ਜਾਂਦੀ ਆ, ਸੋ ਆਪਾਂ ਨੂੰ ਇਹਦੇ ਵਿੱਚ ਦੇਗੀ ਮਿਰਚ ਪਾ ਲੈਣੀ ਚਾਹੀਦੀ ਆ, ਇਹਦੇ ਨਾਲ ਕਲਰ ਵਧੀਆ ਹੋ ਜਾਂਦਾ। ਅਤੇ ਹੁਣ ਆਪਾਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਅਤੇ ਹੁਣ ਜਿਹੜੇ ਆਪਾਂ ਨੇ ਆਲੂ ਕੱਟ ਕੇ ਰੱਖੇ ਹੋਏ ਸੀਗੇ ਉਹ ਵੀ ਵਿੱਚ ਐਡ ਕਰ ਦੇਣੇ ਨੇ। ਅਤੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲੈਣਾ। ਥੋੜ੍ਹਾ ਜਿਹਾ ਇਹਨੂੰ ਸੇਕ ਵੀ ਲਗਵਾਵਾਂਗੇ ਤਾਂ ਕਿ ਆਪਣੇ ਆਲੂ ਨੇ ਜਿਹੜੇ ਉਹ ਥੋੜ੍ਹੇ ਜਿਹੇ ਸੋਫਟ ਹੋ ਜਾਣ।
ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਲਿਆ ਏ। ਪਾਣੀ ਪਾ ਕੇ ਵੀ ਆਲੂਆਂ ਨੂੰ ਆਪਾਂ ਰਝਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਲੂ ਥੋੜ੍ਹੇ ਜਿਹੇ ਆਪਣੇ ਰਿੱਝ ਕੇ ਸੋਫਟ ਹੋ ਗਏ ਨੇ ਤੇ ਪਾਣੀ ਆ ਜਿਹੜਾ ਉਹ ਵੀ ਘੱਟ ਗਿਆ ਏ। ਤੇ ਹੁਣ ਆਪਾਂ ਮੂੰਗਰੇ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਹੋਏ ਸੀਗੇ, ਹੁਣ ਆਪਾਂ ਇਹਨਾਂ ਨੂੰ ਫਰਾਈ ਪੈਨ ਦੇ ਵਿੱਚ ਤੜਕੇ ਦੇ ਵਿੱਚ ਪਾ ਲੈਣਾ। ਤੇ ਮੂੰਗਰਿਆਂ ਦੀ ਸਬਜ਼ੀ ਹੈ ਜਿਹੜੀ ਬਹੁਤ ਹੀ ਆਪਣੇ ਪੇਟ ਦੇ ਲਈ ਇੱਕ ਰਾਮਬਾਣ ਆ। ਇਹ ਜਿਹੜਾ ਆਪਣੇ ਸਰੀਰ ਦੇ ਵਿੱਚ ਗੰਦਗੀ ਜਮ੍ਹਾਂ ਹੋ ਜਾਂਦੀ ਅੰਤੜੀਆਂ ਦੇ ਵਿੱਚ, ਉਹਨਾਂ ਦੀ ਵੀ ਇਹ ਸਫਾਈ ਕਰਦੇ ਨੇ। ਇਹ ਆਪਾਂ ਨੂੰ ਸੀਜ਼ਨ ਦੇ ਵਿੱਚ ਜਿਵੇਂ ਕਿ ਮਹੀਨਾ ਡੇਢ ਮਹੀਨਾ ਹੀ ਮਿਲਦੇ ਨੇ ਤੇ ਆਪਾਂ ਨੂੰ ਵੱਧ ਤੋਂ ਵੱਧ ਹੀ ਖਾਣੇ ਚਾਹੀਦੇ ਨੇ ਤਾਂ ਕਿ ਆਪਣੇ ਜਿਹੜੇ ਸਰੀਰ ਦੇ ਅੰਦਰ ਗੰਦਗੀ ਜਮ੍ਹਾਂ ਹੋਈ ਹੁੰਦੀ ਆ ਉਹ ਸਾਫ਼ ਹੋ ਸਕੇ। ਵੱਧ ਤੋਂ ਵੱਧ ਇਸ ਚੀਜ਼ ਦਾ ਆਪਾਂ ਨੂੰ ਲਾਭ ਲੈਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਹੁਣ ਜਿਹੜੇ ਆਪਣੇ ਮੂੰਗਰੇ ਆਪਾਂ ਮਿਕਸ ਕਰ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਲਵਾਂਗੇ ਤੇ ਢੱਕ ਕੇ ਆਪਾਂ ਨੇ ਇਹਨਾਂ ਨੂੰ 5 ਤੋਂ 7 ਮਿੰਟ ਤੱਕ ਸੇਕ ਲਵਾ ਲੈਣਾ। ਤੇ ਦੇਖੋ, ਜਿਹੜੇ ਸਬਜ਼ੀ ਆਪਣੀ ਉਹ ਵਧੀਆ ਬਣ ਗਈ ਆ ਤੇ ਸਬਜ਼ੀ ਨੇ ਆਪਣੀ ਨੇ ਤੇਲ ਆ ਜਿਹੜਾ ਉਹ ਛੱਡ ਦਿੱਤਾ ਏ। ਤੇ ਜਿਹੜੇ ਦਰਸ਼ਕਾਂ ਨੇ ਮੇਰਿਆਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿੱਦਾਂ ਦੀ ਲੱਗਦੀ ਆ। ਜੇਕਰ ਮੇਰੀ ਰੈਸਪੀਜ਼ ਦੇ ਵਿੱਚ ਤੁਹਾਨੂੰ ਕੋਈ ਕਮੀ ਲੱਗਦੀ ਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਆਪਾਂ ਅੱਗੇ ਤੋਂ ਜਿਹੜੀਆਂ ਰੈਸਪੀਆਂ ਨੇ ਤੁਹਾਡੇ ਕਹਿਣ 'ਤੇ ਤੁਹਾਡੀ ਚੋਇਸ ਦੇ ਅਕੋਰਡਿੰਗ ਬਣਾ ਸਕੀਏ। ਤੇ ਮੇਰੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।